ਇਕ ਸਮਾਨ। ਰਵਿਦਾਸ ਤਿਨਹਿ ਜਾਨੀਐ। ਜੋਗੀ ਪੁਰਖ ਸੁਜਾਨ। ਕਰਮ ਜੋਗ ਕੀ ਸਾਧ ਸੋ ਆਤਮ ਰਾਮ ਸੁਧ ਹੋਏ। ਰਵਿਦਾਸ ਵਿਜੇਤਾ ਸੋ ਭਇਆ ਕਰਮ ਕਰੇ ਜੋ ਕੋਇ। ਸਾਧਕ ਭਾਂਤ ਜੋਗ ਜੁਗਤ ਕਰਮ ਕਰੋ ਰਵਿਦਾਸ। ਧਰਮ ਬੋਧ ਕੀਜਿਓ ਕਰਮ, ਫਲ ਕੀ ਤਿਆਗੋ ਆਸ। ਰਾਗ ਦਵੈਸ਼ ਕੋ ਛਾੜ ਕਰ, ਨਿਹਕਰਮ ਕਰੋ ਰੇ ਮੀਤ। ਸੁਖ ਦੁਖ ਸਭ ਮੈਂ ਥਿਰ ਰਹੇ, ਰਵਿਦਾਸ ਸਦਾ ਮਨ ਮੀਤ। ਜੀਵਾ ਭਜੇ ਹਰ ਨਾਮ ਹਿਤ, ਹੱਥ ਕਰੇ ਨਿਤ ਕਾਮ। ਰਵਿਦਾਸ ਭਏ ਨਿਹਚਿਤ ਹਮ, ਮਮ ਚਿੰਤ ਕਰੇਂਗੇ ਗ੍ਰਾਮ। ਰਵਿਦਾਸ ਸਰਮ ਕਰ ਖਾਏ ਹੈ, ਜੋ ਲਉ ਪਾਰ ਬਸਾਏ। ਨੇਕ ਕਮਾਈ ਜੋ ਕਰੇ, ਕਬਹੂੰ ਨਾ ਨਿਹਫਲ ਜਾਏ। ਸਰਮ ਕੋ ਈਸਰ ਜਾਨ ਕੈ, ਜੋ ਪੂਜੇ ਦਿਨ ਰੈਨ। ਰਵਿਦਾਸ ਤਿਨਹਿ ਸੰਸਾਰ ਮੇਂ ਸਦਾ ਮਿਲੇ ਸੁਖ ਚੈਨ। ਰਵਿਦਾਸ ਹਉ ਨਿਜ ਹੱਥ ਹੈ ਰਾਖੋ ਰਾਮੀਆਰ। ਸੋ ਕਿਰਤ ਹੀ ਮਮ ਧਰਮ ਹੈ, ਤਾਰੇਗਾ ਭਵ ਪਾਰ।
ਪ੍ਰਭੂ ਭਗਤ ਸਰਮ ਸਾਧਨ ਜਗ ਮੈਂ ਜਿਨਹਿ ਪਾਸ, ਤਿਨਹਿ ਜੀਵਨ ਸਫਲ ਭਇਓ ਸਤ ਭਾਖੇ ਰਵਿਦਾਸ। ਧਰਮ ਕਰਮ ਦੁਇ ਏਕ ਹੈ, ਸਮਝ ਲੇਹੁ ਮਨ ਮਾਹੇ। ਧਰਮ ਬਿਨਾ ਜੋ ਕਰਮ ਹੈ, ਰਵਿਦਾਸ ਨਾ ਸੁਖ ਤਿਸ ਮਾਹੇ। ਜਨਮ ਜਾਤ ਮਤ ਪੂਛੀਏ, ਕਾ ਜਾਤ ਅਰ ਪਾਤ। ਰਵਿਦਾਸ ਪੂਤ ਸਭ ਪ੍ਰਭ ਕੇ, ਕੋ ਨਹਿ ਜਾਤ ਕੋ ਜਾਤ। ਜਾਤ ਜਾਤ ਕੇ ਫੇਰ ਮੈਂ ਉਰਝ ਰਹੇ ਸਭ ਲੋਗ। ਮਨੁਖਤਾ ਕੋ ਖਾਤ ਹੈ, ਰਵਿਦਾਸ ਜਾਤ ਕਰ ਰੋਗ। ਜਨਮ ਜਾਤ ਕੋ ਛਾਡ ਕਰ, ਕਰਨੀ ਜਾਤ ਪ੍ਰਧਾਨ। ਇਹੋ ਸਾਚਾ ਧਰਮ ਹੈ, ਕਹੇ ਰਵਿਦਾਸ ਬਖਾਨ। ਬਾਮਣ ਖੱਤਰੀ ਬੈਸ ਸੂਦ, ਰਵਿਦਾਸ ਜਨਮ ਤੇ ਨਾਹੀ। ਜੋ ਚਾਹੇ ਸੋ ਬਰਨ ਕੋ ਪਾਵਈ ਕਰ ਮਨ ਮਾਹੀ। ਵੇਦ ਪੜਈ ਪੰਡਤ ਬਨਿਓ, ਗਾਠ ਪਨਹੀ ਤਉ ਚਮਾਰ। ਰਵਿਦਾਸ ਮਨੁਖ ਏਕ ਹੈ, ਨਾਮ ਧਰੇ ਹੈ ਚਾਰ। ਨੀਚ ਨੀਚ ਕਰ ਮਾਰ ਹੈ, ਜਾਣਤ ਨਾਹੀ ਨਦਾਨ। ਸਭ ਕਾ ਸਿਰਜਣਹਾਰ ਹੈ, ਰਵਿਦਾਸ ਏਕੈ ਭਗਵਾਨ। ਰਵਿਦਾਸ ਜਨਮ ਕੇ ਕਾਰਨੇ, ਹੋਤ ਨ ਕੋ ਨੀਚ। ਨਰ ਕੋ ਨੀਚ ਕਰ ਡਾਰ ਹੈ, ਓਛੇ ਕਰਮ ਕੀ ਕੀਚ। ਰਵਿਦਾਸ ਜਾਤ ਮਤ ਪੂਛੀਐ, ਕਾ ਜਾਤ ਕਾ ਪਾਤ।
ਬਾਹਮਣ ਖੱਤਰੀ ਬੈਸ ਸੂਦ, ਸਭਨ ਕੀ ਇੱਕ ਜਾਤ। ਜਾਤ ਜਾਤ ਮੇ ਜਾਤ ਹੈ, ਜਿਉ ਕੇਲਨ ਮੇ ਪਾਤ। ਰਵਿਦਾਸ ਨਾ ਮਨੁਖ ਜੁੜ ਸਕੇ, ਜੋ ਲੋ ਜਾਤ ਨਾ ਜਾਤ। ਰਵਿਦਾਸ ਬਾਹਮਣ ਮਤ ਪੂਜੀਐ, ਜੋ ਹੋਵੇ ਗੁਣਹੀਨ। ਪੂਜੇ ਚਰਨ ਚੰਡਾਲ ਕੇ, ਜੋ ਹੋਵੇ ਗੁਣ ਪ੍ਰਵੀਨ। ਰਵਿਦਾਸ ਸੋ ਕਰਮਨ ਕਰਨ ਸੋ, ਨੀਚ ਊਚ ਹੋ ਜਾਏ। ਕਰੇ ਕੋ ਕਰਮ ਜੋ ਊਚ ਵੀ, ਤੋ ਮਹਾ ਨੀਚ ਕਹਿਲਾਏ। ਦਇਆ ਧਰਮ ਜਿਨ ਮੇ ਨਹੀਂ, ਹਿਰਦੇ ਪਾਪ ਕੋ ਕੀਚ। ਰਵਿਦਾਸ ਤਿਨਹਿ ਜਾਣਿਓ ਮਹਾ ਪਤਾਕੀ ਨੀਚ। ਜਿਨਹਿ ਕਰ ਹਿਰਦੈ ਸਤ ਬਸਈ, ਪੰਚ ਦੋਖ ਤਿਨ ਨਾਹੀ। ਰਵਿਦਾਸ ਤੋ ਨਰ ਊਚ ਭਏ, ਸਮਝ ਲੇਹੁ ਮਨ ਮਾਹੀ। ਪੰਚ ਦੋਖ ਤਜ ਜੋਗ ਰਹੀ, ਸੰਤ ਚਰਨ ਲਵ ਲੀਨ। ਰਵਿਦਾਸ ਤੇ ਨਰ ਜਾਣਈ, ਊਚੇ ਔਰ ਕੋ ਲੀਨ। ਊਚੇ ਕੁਲ ਕੇ ਕਾਰਣੇ, ਬ੍ਰਾਹਮਣ ਕੋਇ ਨ ਹੋਏ। ਜੋ ਜਾਣਹਿ ਬ੍ਰਹਮ ਆਤਮਾ, ਰਵਿਦਾਸ ਬ੍ਰਾਹਮਣ ਸੋਏ। ਕਾਮ ਕ੍ਰੋਧ ਮਦ ਲੋਭ ਤਜ, ਜੋ ਕਰੇ ਧਰਮ ਕਰ ਕਾਰ। ਸੋਈ ਬਾਮਣ ਜਾਣਹਿ, ਕਹੇ ਰਵਿਦਾਸ ਵਿਚਾਰ। ਰਵਿਦਾਸ ਜੋ ਵੇਤਾ ਬ੍ਰਹਮ ਕਾ, ਸੋਏ ਬ੍ਰਾਹਮਣ ਜਾਣ। ਬ੍ਰਹਮ ਨਾ ਜੋ ਜਾਣਹਿ, ਤੋ ਨਾ ਬ੍ਰਾਹਮਣ ਮਾਨ। ਧਰਮ ਕਰਮ ਜਾਣੇ ਨਹੀਂ, ਮਨ ਮਹਿ ਜਾਤ ਅਭਿਮਾਨ। ਐਸੋ ਬ੍ਰਾਹਮਣ ਸੋ ਭਲੋ, ਰਵਿਦਾਸ ਸਰਮ ਕੋ ਹਉ ਜਾਨ।
ਦੀਨ ਦੁਖੀ ਕੇ ਹੇਤ ਜੋ ਵਾਰੇ ਆਪਣੇ ਪ੍ਰਾਣ। ਰਵਿਦਾਸ ਉਹ ਨਰ ਸੂਰ ਕੋ ਸਾਚਾ ਛਤਰੀ ਜਾਨ। ਅੰਗ ਅੰਗ ਕਟਾਵਹਿ ਜੋ ਦੀਨਨ ਕਰ ਹੇਤ। ਰਵਿਦਾਸ ਛਤਰੀ ਸੋਏ ਜਾਨੀਏ ਜੋ ਛਾਡੇ ਨਾਹੀ ਖੇਤ। ਰਵਿਦਾਸ ਵੈਸ ਸੋਏ ਜਾਨੀਐ ਜੋ ਸਤ ਕਾਰ ਕਮਾਏ। ਪੁੰਨ ਕਮਾਈ ਸਦਾ ਲਹੇ ਲੋੜੈ ਸਰਬੱਤ ਸੁਖਾਏ। ਸਾਂਚੀ ਹਾਟੀ ਬੈਠ ਕਰ ਸੌਦਾ ਸਾਚਾ ਦੇ। ਤਕੜੀ ਤੋਲੇ ਸਾਚ ਕੀ ਰਵਿਦਾਸ ਵੈਸ ਹੈ ਸੋਏ। ਰਵਿਦਾਸ ਜੋ ਅਤ ਪਵਿੱਤ।